ਵੇਖ ਲਾ ਇਹਦੇ ਛੜੇ ਦੇ ਕੰਮ, ਕਿਤੇ ਹੱਥ ਲਾ ਕੇ ਨਹੀਂ ਖੁਸ਼ ਆ। ਮੈਂ ਇਹਨੂੰ ਬੜੇ ਵਾਰੀ ਆਖਿਆ ਵਾ ਵੀ ਖੁਰਲੀ ਥੋੜ੍ਹੀ ਜਿਹੀ ਸਾਫ਼ ਰੱਖਿਆ ਕਰ, ਹੈਂ? ਇਹ ਵੀ ਮੂੰਹ ਮਾਰ ਮਾਰ ਕੇ ਖਿਲਾਰਦੀਆਂ ਰਹਿੰਦੀਆਂ। ਚੱਲ ਉਧਰ, ਸੁੱਕਾ ਹੀ ਪਾ ਦਿੰਦਾ ਕਿਤੇ ਪੰਡ ਪੱਠਿਆਂ ਦੀ, ਕਿਤੋਂ ਵੱਟਾਂ ਤੋਂ ਵੱਢ ਲਿਆ ਕਿਤੋਂ, ਹੈਂ? ਉੱਥੇ ਆਪਣੇ ਕਮਾਦ ਲਾਗੇ ਵਾਧੂ ਪੱਠੇ ਆ।
ਇਹਨਾਂ 'ਚ ਮਾਸਾ ਹਰਿਆ ਰਲਾ ਲੈਣਾ ਸੀ ਕਿ ਸੁੱਕੇ ਹੀ ਉਹਨਾਂ ਗਾੜੀ ਬੇਜ਼ੁਬਾਨਾਂ ਗਾੜੀ ਰੱਖੇ ਆ ਵੀ ਉਹਨਾਂ ਨੇ ਮੂੰਹੋਂ ਨਹੀਂ ਕੁਛ ਬੋਲਣਾ। ਹੈਂ?
ਹਰਿਆ ਕਿੱਥੋਂ ਲਿਆਵਾਂ?
ਅੱਜ ਕੱਲ ਦਾ ਤੇ ਇੰਨਾ ਹਰਿਆ ਬੰਦਾ ਵੱਟ ਤੇ ਬਹਿ ਕੇ ਪੰਡ ਭਰ ਲਿਆਉਂਦਾ ਵਾ।
ਤੇ ਛੜਾ ਰੱਖਿਆ ਵਾ ਰੋਟੀਆਂ ਖਾਣ ਨੂੰ।
ਤੇ ਉਹ ਤੁਹਾਨੂੰ ਕੀ ਕਹਿੰਦਾ ਹੁਣ?
ਉਹਨੂੰ ਮੈਂ ਬੜੇ ਵਾਰੀ ਆਖਿਆ ਵੀ ਪੰਡ ਵੱਢ ਲਿਆ ਕਰ, ਘਾਹ ਘੂ ਉੱਥੇ ਵੱਟਾਂ ਤੇ ਵਾਧੂ ਆ। ਹੈਂ?
ਮੇਰੀ ਗੱਲ ਸੁਣੋ।
ਉਹਨੇ ਮੈਨੂੰ ਲੱਗਦਾ ਵਾ ਜਿਹੜੀ ਹੈਗੀ ਆ ਨਾ ਆਪਣੀ, ਉਹ ਵੇਚ ਵੂਚ ਕੇ ਤੇ ਖਾ ਪੀ ਲੈਣੇ, ਵੱਟ ਲੈਣੇ।
ਤੁਹਾਨੂੰ ਇਹੀ ਤੇ ਗੱਲ ਆਹਨੀ ਆ ਮੈਂ ਵੀ ਉਹਨੂੰ ਬਹੁਤਾ ਨਾ ਕਿਹਾ ਕਰੋ, ਬੰਦਾ ਆਪ ਪੰਡ ਵੱਢ ਲਿਆਉਂਦਾ, ਉੱਥੇ ਕਿੰਨਾ ਕੁ ਜ਼ੋਰ ਲੱਗਦਾ ਵਾ। ਅਗਲੇ ਨੂੰ ਹੱਥਾਂ 'ਚ ਰੱਖੋ, ਜੇ ਕਿਤੇ ਪੈਲੀ ਖੁੱਸ ਗਈ ਨਾ ਆਪਣੇ ਹੱਥੋਂ ਤੇ ਪਤਾ ਲੱਗ ਜਾਣਾ ਆਪਣੇ ਤੇ, ਪਤਾ ਹੀ ਆ ਤੁਹਾਨੂੰ ਫਿਰ।
ਇੰਨੇ ਜੋਗਾ ਨਹੀਂ ਹੈਗਾ।
ਇੰਨੇ ਜੋਗਾ ਨਹੀਂ ਨਾ।
ਕਿਸੇ ਨੂੰ ਗਹਿਣੇ ਗੁਣੇ ਦੇ ਸਕਦਾ ਪਰ ਵੇਚ ਨਹੀਂ ਸਕਦਾ, ਇੰਨਾ ਮੈਨੂੰ ਪਤਾ ਵਾ।
ਐਡੀ ਟੈਨਸ਼ਨ ਨਾ ਲਓ ਤੁਸੀਂ, ਨਾ ਮੈਂ ਪੈਲੀ ਉਹਨੂੰ ਗਹਿਣੇ ਰੱਖਣ ਦੇਣੀ ਭਾਜੀ ਨੂੰ ਤੇ ਨਾ ਵੇਚਣ ਦੇਣੀ। ਮੈਂ ਪੂਰੇ ਹੱਥਾਂ 'ਚ ਕੀਤਾ ਭਾਜੀ ਭਾਜੀ ਜੀ ਜੀ ਕਰਕੇ। ਤੁਹਾਨੂੰ ਭਾਵੇਂ ਮੈਂ ਰੋਟੀ ਪੁੱਛਾਂ ਨਾ ਪੁੱਛਾਂ, ਭਾਜੀ ਨੂੰ ਮੈਂ ਪਹਿਲਾਂ ਪਰੋਸ ਕੇ ਦਿੰਨੀ ਆ।
ਮੈਨੂੰ ਦਿਖਦਾ ਹੀ ਆ, ਉਹਦੀ ਤੇ ਜ਼ਿਆਦੀ ਆਓ ਭਗਤ ਹੋਣ ਡਈ ਆ ਤੇ ਅੱਜ ਕੱਲ।
ਤੁਸੀਂ ਬਹੁਤੇ ਹੋਸ਼ੇ ਨਾ ਪਿਆ ਕਰੋ, ਮਤਲਬ ਨੂੰ ਹੀ ਆ ਮੈਂ ਵੀ। ਪੈਲੀ ਹੱਥੋਂ ਖਿਸਕ ਗਈ ਨਾ ਤੇ ਵੇਂਹਦੇ ਰਹਿਓ ਫਿਰ ਤਾਂਹ ਠਾਂਹ, ਫਿਰ ਲੱਗ ਜਾਣਾ ਤੁਹਾਨੂੰ ਪਤਾ।
ਮੈਂ ਤੇ ਕਹਿਣ ਡਿਆ ਵਾਂ ਉਹਨੂੰ ਦੋ ਚਾਰ ਕਿਦਣ ਬਿਠਾਲ ਕੇ ਨਾ ਗੱਲਬਾਤ ਕਰਕੇ ਤੇ ਲਵਾ ਲਈਏ ਅੰਗੂਠਾ ਉਹਦੇ ਕੋਲ।
ਐਡੀ ਛੇਤੀ ਨਹੀਂ ਉਹ ਲਾ ਕੇ ਦਿੰਦਾ ਅੰਗੂਠਾ, ਐਡਾ ਵੀ ਉਹ ਕੱਚਾ ਕੂਲਾ ਨਹੀਂ ਹੈਗਾ। ਤੁਹਾਨੂੰ ਪਤਾ ਨਾ ਸਾਰਾ ਦਿਨ ਅਗਲਾ ਪਜਾਮਾ ਕੁੜਤਾ ਪਾ ਸਕਦਾ, ਡੀਸੀ ਬਣਿਆ ਰਹਿੰਦਾ ਤੇ ਭਲਾ ਉਹਦਾ ਦਿਮਾਗ ਨਹੀਂ ਕੰਮ ਕਰਦਾ?
ਆਹੋ, ਡੀਸੀ ਐਵੇਂ ਫੁਕਰੀਆਂ ਜੀਆਂ, ਨਾ ਉਹਦੇ ਅੱਗੇ ਕੋਈ ਨਾ ਪਿੱਛੇ।
ਤੇ ਉਹਨੂੰ ਹਜੇ ਵੀ ਹੈਗੀ ਨਾ ਆਸ, ਤੇ ਉਹਨੂੰ ਹਜੇ ਵੀ ਹੈ ਨਾ ਵੀ ਮੇਰਾ ਹੁਣ ਵੀ ਵਿਆਹ ਹੋ ਜੂ, ਹੁਣ ਵੀ ਹੋ ਜੂ, ਹੈਗੀ ਹੈ ਨਾ ਆਸ ਉਹਨੂੰ।
ਬੁੱਢੇ ਬਾਰੇ ਕਿੰਨੇ ਦੇਣੀ ਉਹਨੂੰ ਹੁਣ?
ਕੋਈ ਪਤਾ ਨਹੀਂ ਹੁੰਦਾ, ਪਰ ਉਹ ਆਸ ਨਹੀਂ ਨਾ ਛੱਡਣ ਡਿਆ ਹੁੰਦਾ।
ਤੂੰ ਨਾ
ਕਹਿੰਦੇ ਹੁੰਦੇ ਨਾ, ਜੀਵੇ ਆਸਾਂ ਤੇ ਮਰੇ ਨਿਰਾਸਾਂ, ਇਹਦੇ ਨਾਲ ਉਹ ਹਿਸਾਬ ਨਾ ਹੋ ਜੇ।
ਮੈਨੂੰ ਰਾਤ ਵੀ ਹੁਣ ਇਹੋ ਜਿਹੇ ਸੁਪਨੇ ਆਉਣੇ ਈ ਓ ਪੈਲੀਆਂ ਪੂਲੀਆਂ ਦੇ ਈ ਓ। ਇਹੋ ਜਿਹੀ ਨਾ ਤੂੰ ਚੰਗੀ ਚੰਗੀ ਜ਼ਬਾਨ ਬੋਲ, ਨਾ ਹੀ ਉਹਦਾ ਵਿਆਹ ਹੋਵੇ ਤੇ ਨਾ ਹੀ ਸਾਡੀ ਪੈਲੀ ਹੱਥੋਂ ਖੁੱਸੇ।
ਤੇ ਮੈਂ ਤਾਂ ਹੀ ਕਹਿੰਦੀ ਨਾ, ਪਿਆਰ ਨਾਲ ਰਿਹਾ ਕਰੋ, ਦਿਮਾਗ ਆਪਣਾ ਠੰਡਾ ਰੱਖਿਆ ਕਰੋ, ਉਹਨੂੰ ਜ਼ਿਆਦਾ ਤਪਾਇਆ ਨਾ ਕਰੋ ਦਿਮਾਗ ਨੂੰ।
ਠੰਡਾ ਹੀ ਆ ਮੈਂ, ਤੂੰ ਖਿੱਚਦਾ ਥੱਲਿਓਂ ਗੋਹਾ, ਜਾ ਤੂੰ ਆਪਣਾ ਕੰਮ ਕੁਮ ਕਰ ਲਾ।
ਤੂੰ ਕਰਦੀ ਆਈ ਆ?
ਮੈਂ ਵੀ ਚੌਂਕੇ ਦਾ ਹੀ ਕੰਮ ਕੁਮ ਕਰਕੇ ਆਈ ਆ ਕਿ ਤੁਸੀਂ ਬਾਹਰ ਹੀ ਨਹੀਂ ਨਿਕਲੇ।
ਮੈਂ ਬਾਹਰ ਨਿਕਲ ਕੇ ਕੀ ਕਰਨਾ, ਬਾਹਰ ਬੱਦਲ ਜਿਹਾ ਹੋਇਆ ਸੀ।
ਲੈ, ਤੇ ਬੱਦਲ
ਤੇ ਮੈਂ ਕਿਹਾ ਚੱਲ ਇੱਥੇ ਲੰਮੇ ਪਏ, ਮੈਂ ਇਹੋ ਸੋਚਣ ਡਿਆ, ਮੈਂ ਕਿਹਾ ਅੱਜ ਨਿਆਣੇ ਦਾ ਫੋਨ ਆਇਆ ਹੀ ਨਹੀਂਗਾ ਮੁੰਡੇ ਦਾ।
ਉਹਨੇ ਰਾਤੀ ਕਹਿ ਤਾ ਸੀਗਾ ਕਿ ਮੇਰੀ ਡਿਊਟੀ ਬਦਲ ਗਈ ਆ।
ਅੱਛਾ।
ਹੁਣ ਸ਼ਾਮਾਂ ਨੂੰ ਭਾਵੇਂ ਕਰੇ।
ਆਹੋ, ਸ਼ਾਮਾਂ ਨੂੰ ਕਰੂਗਾ ਫੋਨ। ਤੇ ਮੈਂ ਸਗੋਂ ਆਖਣ ਲੱਗਾ ਸੀ ਤੈਨੂੰ। ਮੈਂ ਆਖਣ ਲੱਗਾ ਸੀ ਵੀ ਇਹਨੂੰ ਕਿਸ ਤਰ੍ਹਾਂ ਉਹਨੂੰ ਛੜੇ ਨੂੰ ਲਈਏ ਹੱਥਾਂ 'ਚ। ਇਹਨੂੰ ਰਘਬੀਰ ਨੂੰ।
ਅੱਛਾ।
ਤੇ ਇਹ ਆ ਵੀ ਹੁਣ ਚਾਰ ਪੈਸੇ ਵੀ ਹੈਗੇ ਸਾਡੇ ਕੋਲ।
ਆਹੋ।
ਤੇ ਚੱਲ ਇਹ ਆ ਵੀ ਪੈਲੀ ਮੈਂ ਕਿਹਾ ਲੈ ਲਾਂਗੇ ਜੇ ਦੇਣਗੇ।
ਨੀ ਭਾਬੀਏ ਪਾ ਸੁਰਮਾ। ਆਹਾ। ਭਾਬੀ,
ਮਰ ਜਾਣਿਆ, ਅੱਜ ਫੇਰ ਫੀਲਿੰਗਾਂ ਵਿਆਹ ਦੀਆਂ ਲਈ ਜਾਨਾ ਵਾ।
ਇਹ ਤਾਂ ਭਾਬੀ ਕਬਰਾਂ ਤੱਕ ਫੀਲਿੰਗਾਂ ਪੂਰੀਆਂ ਰਹਿਣੀਆਂ ਵਾ।
ਵੇ ਰੱਬ ਦਾ ਨਾਂ ਲਿਆ ਕਰ ਕਿਤੇ।
ਵਾਹਿਗੁਰੂ, ਸਤਨਾਮ।
ਏਦਾਂ ਕਿਤੇ ਰੱਬ ਦਾ ਨਾਂ ਲੈਂਦਾ, ਖਰੇ ਤੇਰੀ ਸੁਣੀ ਜਾਂਦੀ ਤੇ ਤੂੰ ਵਿਆਹਿਆ ਜਾਂਦਾ।
ਉਹ ਸੁਣੀ ਤੇ ਬੜੇ ਚਿਰ ਦੀ ਜਾਣੀ ਸੀ, ਪਰ ਤੁਹਾਡੇ ਦੋਵਾਂ ਜੀਆਂ ਦੀ ਨੀਂਦ ਹੈ ਨੀ ਗੀ।
ਕਿਉਂ, ਆਪਾਂ ਕੀ ਕੀਤਾ ਦੋਵਾਂ ਜੀਆਂ ਨੇ?
ਉਹ ਇੰਨੇ ਤੇਰੇ ਰਿਸ਼ਤੇਦਾਰ ਵਾ, ਮੇਰੇ ਲਈ ਕੁੜੀਆਂ ਹੀ ਮਰਦੀਆਂ ਸਾਰਿਆਂ ਦੀਆਂ।
ਕੁੜੀਆਂ ਨਾ ਅਸਲ 'ਚ ਜੇਠਾ ਤੈਨੂੰ ਮੈਂ ਕੀ ਦੱਸਾਂ, ਸਾਡੀਆਂ ਸਾਰੀਆਂ ਬਾਈਆਂ ਬਾਈਆਂ 5-5 ਸਾਲਾਂ ਦੇ ਵੇਖੀ, 40 ਸਾਲਾਂ ਦੀ ਕੋਈ ਕੁੜੀ ਨਹੀਂ ਹੈਗੀ।
ਨਹੀਂ, ਤੇਰੇ ਪਿੰਡ ਕੋਈ ਛੜੀ ਛੜਾਈ ਨਹੀਂ ਹੈਗੀ?
ਹੈ ਤੇ ਸਹੀ ਆ।
ਅਗੋਲਾ ਹੀ ਲਿਆ ਦੇ, ਨਾਲੇ ਤੇਰੇ ਨਾਲ ਕੰਮ ਦੇ ਹੱਥ ਵਟਾਇਆ ਕਰੂ, ਆ ਕੱਪੜੇ ਜੋੜਿਆ ਕਰੂ, ਪੋਚੇ ਲਾਇਆ ਕਰੂ।
ਇੱਕ ਤੇ ਵੱਖ ਤੋਂ ਗਾੜੀ ਤੇ ਦੂਜੇ ਉਹਦੇ ਛੇ ਨਿਆਣੇ ਹੀ ਆ। ਫਾਹੇ ਦੇਣੇ ਛੇ ਨਿਆਣੇ, ਪਨੀਰੀ ਨੂੰ ਨਾਲ ਹੀ ਲੈ ਆਉਣੀ ਫਿਰ ਉਹਨੇ।
ਉਹ ਭਾਬੀ, ਮੇਰੇ ਵੱਲ ਵੇਖ, ਜਿੱਦਾਂ ਦਾ ਮੈਂ ਸੋਹਣਾ ਸੁਨੱਖਾ ਗੱਭਰੂ, ਉਦਾਂ ਦੀ ਮੈਨੂੰ ਨਾਰ ਚਾਹੀਦੀ ਹੈ।
ਨਾਰ
ਨਿਆਣੇ ਭਾਵੇਂ ਇੱਕ ਦੋ ਹੋਣ, ਕੋਈ ਗੱਲ ਨਹੀਂ, ਤੇ ਅੰਗ ਪੈਰ ਪੂਰੇ ਚਾਹੀਦੇ ਆ।
ਹੁਣ ਨਾ ਤੈਨੂੰ ਕੁੜੀ ਤੇ ਨਹੀਂ ਮਿਲਣੀ, ਕੋਈ ਬੁੱਢੀ ਵੇਖਣੀ ਹੀ ਪੈਣੀ ਹੁਣ।
ਤਾਂ ਮੈਂ ਤੇ ਕਹਿੰਦਾ ਕੋਈ ਜਨਾਨੀ ਲਿਆ ਦੇ, ਭਾਵੇਂ ਇੱਕ ਅੱਧੇ ਨਿਆਣੇ ਦੀ ਮਾਂ ਹੀ ਹੋਵੇ।
ਤੇਰੇ ਲੱਛਣ ਨਾ ਹੁਣ ਜਨਾਨੀਆਂ ਵਾਲੇ ਵੀ ਨਹੀਂ ਰਹਿ ਗਏ ਉਦਾਂ ਵੀ ਤੈਨੂੰ ਜਨਾਨੀ ਜੁੜ ਜੂਗੀ।
ਨਹੀਂ ਭਾਬੀ, ਕਿਹੜੇ ਪਾਸੇ ਮੈਂ ਬੁੱਢਾ? ਵਾਲ ਮੇਰਾ ਕੋਈ ਚਿੱਟਾ ਨਹੀਂ ਹਜੇ, ਮੈਂ ਯਾਰ ਲਿਖ ਲਿਖ ਕਰਦਾ।
ਜਾ ਵੇ, ਝੂਠ ਨਾ ਬੋਲ, ਹਾਈ ਤੇ ਸਵੇਰੇ ਵਸਮਾ ਲਾਉਣ ਡਿਆ ਸੀ ਤੂੰ।
ਪਰ ਉਹ ਤੇ ਪੈਲੀ ਦੇ ਚੱਕਰਾਂ 'ਚ ਤੁਸੀਂ ਗੱਲ ਕਰਦੇ ਆ।
ਆਹ ਰਘਬੀਰ ਦੇ, ਰਘਬੀਰ ਆ ਛੜਾ ਤਾਂ ਹੈਗਾ, ਉਹਨੂੰ ਕਿੰਨੇ ਵਿਆਹੁਣਾ।
ਤੁਸੀਂ ਪੈਲੀ ਦੇ ਚੱਕਰਾਂ 'ਚ ਫਿਰਦੇ ਆ, ਰਘਬੀਰ ਜਨਾਨੀ ਦੇ ਚੱਕਰਾਂ 'ਚ ਫਿਰਦਾ ਵਾ।
ਅੱਛਾ।
ਲੈ ਦੱਸ, ਤੁਹਾਨੂੰ ਪਤਾ ਹੀ ਨਹੀਂ?
ਓਏ ਗਾ, ਉਹਨੂੰ ਇਹਨੂੰ ਹੁਣ ਕੌਣ ਵਿਆਹੁਣ ਡਿਆ? ਉਹਨਾਂ ਵੇਖ, ਉਹਦੀ ਉਹ ਭਰਜਾਈ ਹੈ ਨਿੱਕੀ ਸੁੱਖ, ਉਹ ਕਿਤੇ ਨਾਂ ਲੈਂਦੀ ਆ ਉਹਨੂੰ ਵਿਆਹੁਣ ਦਾ?
ਉਹ ਤੇ ਨਹੀਂ ਗੀ ਲੈਂਦੀ, ਪਰ ਜਿਹੜਾ ਆਪ ਵਾ ਉਹਦਾ ਤੇ ਮਨ ਹੈਗਾ ਹੀ ਆ ਨਾ ਮੈਨੂੰ ਕੋਈ ਰਿਸ਼ਤਾ ਕਰਾਵੇ।
ਉਹੋ ਹੀ।
ਉਹਦਾ ਵੇਖਿਆ ਟੌਰ ਤੁਸੀਂ?
ਉਹਨੇ ਹੋਣ ਨਹੀਂ ਦੇਣਾ, ਉਹਨੇ ਸੁੱਖ ਨੇ ਨਹੀਂ ਇਹਦਾ ਰਿਸ਼ਤਾ ਹੋਣ ਦੇਣਾ। ਮਾਂ ਪਿਓ ਹੁੰਦਾ ਨਾ, ਉਹ ਸੋਚਦਾ ਵੀ ਮੇਰੇ ਪੁੱਤ ਦਾ ਰਿਸ਼ਤਾ ਹੋਵੇ, ਮੇਰਾ ਪੁੱਤ ਵਿਆਹਿਆ ਜਾਵੇ। ਤੇ ਜਦੋਂ ਮਾਂ ਪਿਓ ਹੀ ਦੁਨੀਆ ਤੋਂ ਚਲ ਗਿਆ ਤੇ ਹੁਣ ਭਰਜਾਈ ਨੇ ਇਹਨੇ ਸੋਚਣਾ, ਇਹਨੇ ਕਹਿਣਾ ਵੀ ਜਿੰਨੀ ਜਾਇਦਾਦ ਮੇਰੀ ਰਹੂਗੀ।
ਤੇ ਕਿੱਦਾਂ ਫਿਰ ਹੁਣ ਪਤਾ ਲੱਗੂ, ਹੁਣ ਕਿੱਦਾਂ ਉਹਨੂੰ ਕਹਿਣਾ, ਹੱਥਾਂ 'ਚ ਕਿੱਦਾਂ ਲੈਣਾ?
ਏਦਾਂ ਕੋਈ ਨਾ ਕੋਈ ਬਹਾਨਾ ਮਾਰਾਂਗੇ ਉਹਨੂੰ।
ਤੇ ਜਾਂ ਕੋਈ ਚੀਜ਼ ਆ ਜਦੋਂ ਬਣਾਈਏ ਉਦੋਂ ਉਹਨੂੰ ਆਖੀਏ ਵੀ ਆ ਜਾ ਰਘਬੀਰ ਸਿੰਘ,
ਮੈਂ ਤਾਂ ਹੀ ਇਹੋ ਲੱਗਾ ਤੈਨੂੰ ਗੱਲ ਕਰਨ ਵੀ ਜਦੋਂ ਕੋਈ ਚੀਜ਼ ਬਣਾਵੇ ਨਾ, ਉਦੋਂ ਹੀ ਉਹਨੂੰ ਆਵਾਜ਼ ਮਾਰ ਲਈ।
ਆਹੋ।
ਵੀ ਰਘਬੀਰ ਆ ਜਾ, ਰਘਬੀਰ ਆ ਜਾ, ਪੁੱਤ ਆ ਜਾ, ਪੁੱਤ ਪੁੱਤ ਕਰਕੇ ਕਹਿਣਾ ਹੀ।
ਉਹ ਤੁਸੀਂ ਏਦਾਂ ਕਹਿੰਦੇ ਜੇ ਨਾ, ਪਰ ਉਹ ਹੈ ਬੜੀ ਚੀਜ਼ ਹੀ ਉਹ।
ਹਾਂ। ਉਹ ਚੱਲ ਕੋਈ ਨਹੀਂ, ਟੋਹ ਕੇ ਤੇ ਵੇਖੋ। ਏਦਾਂ ਥੋੜਾ ਵੀ ਉਸੇ ਵੇਲੇ ਨਹੀਂ ਸੋਟਾ ਮਾਰ ਦੇਣਾ, ਆਸਤੇ ਆਸਤੇ ਗੱਲ ਕਰਨੀ ਆ।
ਉਹ ਵੀ ਤੁਹਾਡੀ ਗੱਲ ਨਾਲ ਮੈਂ ਸਹਿਮਤ ਵਾਂ।
ਹਾਂ।
ਹੁਣ ਜਿਹੜਾ ਕੰਮ ਛੜੇ ਨੂੰ ਲੋਕੀ ਕਹਿੰਦੇ ਆ ਨਾ, ਛੜਾ ਜੇਠ ਵਾ ਤੇ ਇਹ ਕੰਮ ਕਰੇ, ਹਨਾ? ਉਹ ਤੇ ਕਿਤੇ ਡੱਕਾ ਨਹੀਂ ਦੋਹਰਾ ਕਰਦਾ। ਤੇ ਜਿਹੜਾ ਮਨਜੀਤ ਵਾ ਨਾ, ਉਹ ਛੜਿਆਂ ਨਾਲੋਂ ਵੱਧ ਤੇ ਉਹ ਬਣਿਆ, ਕਿਤੇ ਮਿੱਟੀ ਪਲੀਤ ਹੋਈ ਉਹਦੀ, ਇੰਨਾ ਉਹ ਕੰਮ ਕਰਦਾ ਵਾ। ਤੇ ਉਹਨੂੰ ਤੇ ਇਹੋ ਹੀ ਆ ਵੀ ਮੇਰੇ ਕੋਲ ਪੈਲੀ ਆ ਤੇ ਮੈਂ ਆਪਣਾ ਟੌਰ ਟੱਪੇ 'ਚ ਰਹਿਣਾ ਵਾ ਤੇ ਮੈਂ ਵਿਆਹ ਕਰਾਉਣਾ ਵਾ।
ਨਹੀਂ ਉਹ
ਇੱਕ ਗੱਲ ਹੋਰ ਸੁਣ ਲਓ, ਨਿੱਕੇ ਨਾਲੋਂ ਓਦਾਂ ਟੌਰ ਰਘਬੀਰ ਦਾ ਜ਼ਿਆਦਾ ਹੀ ਆ।
ਉਹ ਦੱਸ, ਨਹਾ ਧੋ ਕੇ ਦੇਖਿਆ ਵੀ ਇਹ ਦਾੜ੍ਹੀ ਨੂੰ ਰੰਗ ਲਾਉਂਦਾ ਨਹੀਂ, ਦਾੜ੍ਹੀ ਨੂੰ ਰੰਗ ਲਾਉਂਦਾ।
ਆਹੋ, ਤੁਹਾਨੂੰ ਪਤਾ ਹੀ ਆ।
ਵੀ ਮੇਰਾ ਕਿਸ ਤਰ੍ਹਾਂ ਹੋ ਜੇ।
ਹੋ ਜੇ, ਹੋ ਜੇ, ਉਹ ਟੌਰਾਂ ਚ ਪਤਾ ਮੈਂ ਬੜੀ ਵਾਰ ਕਹਿ ਤਾ।
ਹੋਊਗਾ ਤੇ ਉਹਨੂੰ ਰਿਸ਼ਤੇ ਦਾ ਹੀ ਲਾਲਚ ਦੇ ਛੱਡ, ਰਿਸ਼ਤੇ ਦਾ ਹੀ ਲਾਲਚ ਦੇ ਛੱਡ ਕੋਈ।
ਏਦਾਂ ਹੀ ਕਰਦੇ ਆ।
ਆਹੋ।
ਉਹ ਜਿਹੜੀ ਆਪਣੇ ਉੱਥੇ ਕੁੜੀ ਛੱਡੀ ਆ।
ਏਦਾਂ ਹੀ ਫੋਟੋ ਲਿਆ ਕੇ ਵਿਖਾਲ ਛੱਡਾਂਗੇ ਕਿਤੇ, ਕਦੀ ਵਿਖਾਲਤੀ, ਕਦੀ ਨਾ ਵਿਖਾਲਤੀ। ਆਉਣ ਡਿਆ?
ਨਹੀਂ, ਉਹ ਲੰਘ ਕੇ ਜਾਣ ਡਏ ਆ।
ਚੱਲ।
ਸੁੱਖ ਲੰਘ ਗਈ ਪਹਿਲਾਂ ਤੇ ਹੁਣ ਮਗਰ ਉਹ ਜਾਣ ਡਿਆ ਮਨਜੀਤ।
ਅੱਛਾ, ਅੱਛਾ। ਚੱਲ ਕੋਈ ਨਹੀਂ, ਅਸੀਂ ਆਪਣੇ ਅੰਦਰ ਗੱਲਾਂ ਕਰਨ ਡਏ ਸੀ।
ਓਦਾਂ ਨਾ ਮੈਂ ਰਸੋਈ 'ਚ ਹਾਂ ਨਾ, ਤੇ ਮੈਂ ਵੇਖਿਆ ਬਾਰੀ ਥਾਣੀ। ਪਤਾ ਮੈਨੂੰ ਗੱਲ ਦੀ ਸਮਝ ਨਹੀਂ ਲੱਗੀ ਵੀ ਕੀ ਗੱਲਾਂ ਕਰਦੇ ਆ, ਉਹ ਵੀ ਆਪਸ 'ਚ ਏਦਾਂ ਕੋਈ ਗੱਲਾਂ ਕਰਨ ਡਏ ਆ।
ਹੈਂ?
ਪਤਾ ਨਹੀਂ ਹੁਣ ਉਹਦੇ ਵਿਆਹ ਦੀਆਂ ਕਰਦੇ ਹੀ ਕਿ ਕਾਹਦੀਆਂ ਕਰਦੇ ਹੀ।
ਚੱਲ ਅੱਛਾ, ਚੱਲ ਕੋਈ ਨਹੀਂ, ਕੋਈ ਨਹੀਂ।
ਉਹ ਭਾਬੀ, ਜਿਹੜੀ ਵਸਮੀਨ ਦੀ ਗੱਲ ਵਾ ਨਾ, ਉਹ ਤਾਂ ਉਮਰ ਨਾਲ ਥੋੜੀ ਆਉਂਦੇ ਆ, ਉਹ ਤਾਂ 22-22 ਸਾਲਾਂ ਦੇ ਨਿਆਣੇ ਨੂੰ ਆਉਂਦੇ ਪਏ ਆ।
ਹੁਣ
ਨਾਲੇ ਮੇਰੀ ਕਿਤੇ ਉਮਰ ਕਿਤੇ ਕਿੰਨੀ ਕੁ ਵਾ?
ਥੋੜੀ।
32 ਨਾ 33 ਸਾਲਾਂ ਦਾ ਹੋਊਗਾ।
ਸਾਬੀ ਨੂੰ ਤਾਂ ਛੋਟਾ ਹੀ ਲੱਗਦਾ ਹੁੰਦਾ ਵੇਖ।
ਤੇ ਫੇਰ?
ਹੋਰ ਚੱਲ ਜਾ ਕਿਤੇ ਕੰਮ ਕਾਰ ਕਰ ਲਾ ਕੋਈ।
ਕੰਮ ਧੰਦਾ ਮੇਰੇ ਕੋਲ ਨਹੀਂ ਕੋਈ ਵੀ ਹੁੰਦਾ। ਮੈਂ ਤਾਂ ਤੈਨੂੰ ਇੱਕੋ ਗੱਲ ਦੱਸੀ।
ਸੱਚ ਮੇਰੀ ਗੱਲ ਸੁਣ ਭਾਜੀ, ਮੈਨੂੰ ਇੱਕ ਤੇਰਾ ਹੋਰ ਲਾਂਭਾ ਆਇਆ ਵਾ। ਉਹ ਚਾਚੀ ਨੂੰ ਕੀ ਕਹਿ ਕੇ ਆਇਆ ਸੀ ਚਤਰੋ ਨੂੰ?
ਕੀ ਕਹਿ ਤਾ ਉਹਨੂੰ ਮੈਂ?
ਉਹਦੇ ਨਾਲ ਉਹ ਕਹਿਣ ਡਈ, ਮੈਂ ਨਾ 25,000 ਰੁਪਏ ਦੀ ਗੱਲ ਕੀਤੀ ਵੀ 25,000 ਰੁਪਈਆ ਲੈ ਲਾ ਤੇ ਜਿੱਦਾਂ ਦੀ ਮਿਲਦੀ ਹੈ ਲਿਆ ਦੇ, ਤੇ ਬਾਕੀ 25,000 ਉਹ, ਤੇ ਬਾਕੀ ਤੈਨੂੰ ਮੈਂ ਹਰ ਕਿਸੇ ਸਾਲ ਬਾਅਦ ਕਿਸ਼ਤ ਦੇ ਦਿਆ ਕਰੂੰ। ਕਿਉਂ, ਕਿਸ਼ਤਾਂ ਤੇ ਚਾਹੀਦੀਆਂ ਤੈਨੂੰ?
ਨਹੀਂ, ਜਦੋਂ ਤੁਸੀਂ ਹੁਣ ਕੋਈ ਮੰਨਦਾ ਹੀ ਨਾ, ਤੂੰ ਮੰਨਦੀ ਨਾ, ਉਧਰ ਚਾਚੀ ਚਾਚੇ ਨੂੰ ਰੋਇਆ ਮੈਂ ਜਾ ਕੇ ਕਿ ਕਰ ਦੋ ਮੇਰਾ ਕਿਤੇ, ਤੁਸੀਂ ਨਹੀਂ ਮੰਨਦੇ, ਮੈਂ ਫਿਰ ਮੁੱਲ ਦੀ ਤੇ ਲਿਆਉਣੀ ਹੈ।
ਹਾਂ, ਸਭ ਮੈਨੂੰ ਦੱਸਣ ਡਈਆਂ, ਆਣ ਆਣ ਕੇ ਲਾਮੇ ਦਿੰਦੀਆਂ ਆਪਣੇ ਦੇ ਜੇਠ ਨੂੰ ਸਮਝਾ
ਓਦਾਂ ਮੈਂ ਹਿਸਾਬ ਲਾ ਚਤਰੋ ਚਾਚੀ ਦੇ ਉਹਨੇ ਗੱਲ ਜਿਹੜੀ ਢਿੱਡ 'ਚ ਪਚਦੀ ਨਹੀਂ। ਮੈਨੂੰ ਤਾਂ ਫੁੱਲੀਆਂ ਪਾਈ ਜਾਂਦੀ, ਮੈਂ ਤੇਰਾ ਰਿਸ਼ਤਾ ਕਰਾਉਣੀ, ਰਿਸ਼ਤਾ ਕਰਾਉਣੀ ਹੈ।
ਰਿਸ਼ਤਾ ਕਰਾਉਣੀ। ਤੈਨੂੰ ਮੈਂ ਅੱਗੇ ਵੀ ਭਾਜੀ ਬੜੀ ਵਾਰੀ ਸਮਝਾਇਆ ਵੀ ਰੱਬ ਦਾ ਨਾਂ ਲਿਆ ਕਰ। ਆਹ ਉਮਰ ਨਹੀਂ ਹੁਣ ਰਹੀ ਤੇਰੀ ਵਿਆਹ ਵਾਲੀ।
ਵਿਆਹ ਤੇ ਭਾਬੀ ਮੈਂ ਕਰਾ ਕੇ ਹਟਣਾ ਈ, ਭਾਵੇਂ ਮੇਰਾ ਪੈਰ ਇੱਕ ਕਬਰਾਂ 'ਚ ਔਰ ਇੱਕ ਭਾਵੇਂ ਬਾਹਰ ਰਵੇ। ਜੱਟ ਮਰਨੀ ਮਰ ਜੂ, ਮਰੂ ਫੇਰੇ ਲੈ ਕੇ ਈ।
ਹੁਣ ਨਹੀਂ ਫਿਰ ਹੋਣਾ।
ਕੋਈ ਨਹੀਂ ਫਿਰ ਜੇ ਐਸ ਗੱਲ ਤੇ ਨਾ ਭਾਬੀਏ, ਵਿਆਹ ਕਰਾ ਕੇ ਦੱਸੂ ਹੁਣ।
ਹੁਣ ਨਾ ਬਸ। ਹੁਣ ਤੁਸੀਂ ਮੇਰੇ ਨਿਆਣਿਆਂ ਦੇ ਡਾਇਪਰ ਬਦਲਿਆ ਕਰੋ, ਜੇ ਉਹ ਭਰ ਜਾਂਦੇ ਤੇ ਬਾਹਰ ਸੁੱਟਣ ਵਾਲਾ ਹੀ ਕੰਮ ਰੱਖਿਓ।
ਮੈਂ ਨੌਕਰ ਨਹੀਂ ਲੱਗਾ ਤੇਰਾ, ਡਾਇਪਰ ਬਦਲੂੰ ਤੇਰੇ ਨਿਆਣਿਆਂ ਦੇ ਮੈਂ।
ਰਘਬੀਰ ਆਉਣ ਡਿਆ, ਵੇਖ ਲੈ ਇਹਦੀ ਉਮਰ ਕਿੰਨੀ ਆ।
ਬੜੀ ਉਮਰ ਇਹਦੀ।
ਜਵਾਨੀ ਕਰਨ ਡਿਆ ਤੇ ਆਣ ਟਪਕਿਆ ਕਿ ਨਹੀਂ ਗਾ?
ਕਿੱਦਾਂ ਚਾਚਾ?
ਆ ਜਾ ਰਘਬੀਰ ਸਿੰਘ, ਬਹਿ ਜਾ।
ਵੇਖ ਲੈ, ਤੂੰ ਚਾਚੀ ਲਾਗੇ ਗੋਡੇ ਨਾਲ ਗੋਡਾ ਜੋੜ ਕੇ ਬੈਠਾ।
ਹਾਂ।
ਤੇ ਸਾਡਾ ਵੀ ਸੋਚ ਲੈ ਕੁਛ।
ਓਏ ਉਹੀ ਮੈਂ ਤੇਰੀ ਚਾਚੀ ਨੂੰ ਡਿਆ ਆਖਣ, ਤੇਰੇ ਬਾਰੇ ਪੁੱਛ ਲਾ ਭਾਵੇਂ।
ਮਰ ਜੇ, ਮੇਰੀ ਗੱਲ ਸੁਣ, ਜਿਹੜਾ ਵਿਆਹਿਆ ਉਹ ਵੀ ਪਛਤਾਉਂਦਾ ਵਾ, ਤੇ ਜਿਹੜਾ ਨਹੀਂ ਵਿਆਹਿਆ ਉਹ ਵੀ ਪਛਤਾਉਂਦਾ ਹੀ ਉਹ।
ਚਾਚੀ, ਇੱਕ ਵਾਰੀ ਡੋਲਾ ਲਿਆ ਕੇ ਬਹਾਲ ਦੇ ਮੇਰੇ ਬੂਹੇ।
ਹਾਂ।
ਜੇ ਕਿਤੇ ਕਹਿ ਦੂੰ ਨਾ ਕਿ ਮੈਂ ਪਛਤਾਉਂਦਾ, ਮੈਨੂੰ ਨੀਵੇਂ ਥਾਂ ਬਹਾਲ ਦੀਂ।
ਓਦਾਂ ਇੱਕ
ਉਹ ਵਿਆਹ ਦਾ ਲੱਡੂ ਏਦਾਂ ਦਾ ਹੀ ਆ, ਜਿਹੜਾ ਖਾਂਦਾ ਵਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ।
ਚਾਚਾ, ਤੇਰਾ ਹੋ ਜੂ ਗਿਆ, ਨਿਆਣੇ ਤੇਰੇ ਬਾਹਰ, ਤੈਨੂੰ ਕੋਈ ਫਿਕਰ ਨਹੀਂ, ਫਾਕਾ ਨਹੀਂ।
ਪੁੱਤ, ਤੂੰ ਫਿਕਰ ਨਾ ਕਰ, ਚਾਚੀ ਤੇਰੀ ਮੈਂ ਇਹੋ ਗੱਲ ਡਿਆ ਕਰਨ ਵੀ ਇਹਦੇ ਵਾਸਤੇ ਵੇਖੀਏ ਕੁਛ। ਕਿਉਂਕਿ ਆਹੋ, ਨਹੀਂ,
ਵੇਖ ਟੌਰ ਮੁੰਡੇ ਦਾ। ਵੇਖੋ ਤਾਂ ਸਹੀ।
ਕਿਤੇ ਹੈ ਫਰਕ ਵੇਖ।
ਅਸੀਂ ਤੈਨੂੰ ਕਰਾ ਉਦੋਂ ਦਾ ਦੇਣਾ ਸੀ।
ਹਾਂ।
ਅਸੀਂ ਡਰਦੇ ਸੀ ਸੁੱਖ ਕੋਲੋਂ, ਭਰਜਾਈ ਤੇਰੀ ਕੋਲੋਂ।
ਨਾ, ਉਹ ਕੋ ਕਰ ਨਾ ਡਰ।
ਅਸੀਂ, ਮੈਂ ਕਿਹਾ ਉਹਨੇ ਕਹਿਣਾ ਮੈਂ ਕਰਾਉਣਾ, ਮੈਂ ਕਰਾਉਣਾ। ਤੇ ਮੈਂ ਕਿਹਾ ਜੇ ਉਹ ਵੇਖ ਲੈਂਦੇ ਵੀ।
ਚਾਚਾ, ਜੇ ਕਿਤੇ ਹੈ ਨਾ।
ਨਾ, ਨਾ, ਏਦਾਂ ਨਹੀਂ
ਏਦਾਂ ਨਹੀਂ ਪੁੱਤ।
ਲੈ ਚਾਚੀ ਦੇ ਗੋਡੇ।
ਲੈ ਦੱਸ, ਨਹੀਂ ਪੁੱਤ, ਮੇਰੀ ਗੱਲ ਸੁਣ। ਉਦਾਂ ਹੀ ਗੱਲ ਕਰਦੇ ਆ ਵੀ ਉਹਨੇ ਮੁੜ ਕੇ ਅਗਲੀ ਨੇ ਕਹਿਣਾ ਵੀ ਇਹ ਲਾਗੋਂ ਆਣ ਕੇ ਡਹਿ ਪਏ ਆ ਮੇਰੇ ਤੇ ਚੜ੍ਹਾਈ ਕਰਨ, ਵੀ ਰਿਸ਼ਤਾ ਤੇ ਮੈਂ ਕਰਾਉਣਾ ਸੀ, ਅਸੀਂ ਤਾਂ ਕਰਕੇ ਨਹੀਂ ਕੂਏ ਉਦੋਂ ਦੇ।
ਉਦੋਂ ਦੇ।
ਚਾਚੀ ਜੀ, ਮੇਰਾ ਮਾਂ ਪਿਓ ਨੀ, ਤੁਸੀਂ ਮੇਰੇ ਮਾਂ ਪਿਓ ਵਰਗੇ, ਤੁਸੀਂ ਕਰਨਾ।
ਉਹ ਤਾਂ ਗੱਲ ਹੈ ਵਾ, ਇਹੋ ਹੀ ਗੱਲਾਂ ਹੀ ਹੁਣੇ ਕਰਨ ਡਏ ਆ। ਮੈਂ ਕਿਹਾ ਮਨਜੀਤ ਨਾਲੋਂ ਰਘਬੀਰ ਦਾ ਜ਼ਿਆਦਾ ਟੌਰ ਵਾ।
ਵੇਖ ਲਾ, ਮੈਂ ਚਾਚੀ ਪ੍ਰੈਸ ਕਰਕੇ ਕੱਪੜੇ ਪਾਉਣੇ, ਮੈਂ ਉਦਾਂ ਨਹੀਂ ਕੱਪੜਾ ਕਦੀ ਪਾਇਆ।
ਉਦਾਂ ਉਹਨੂੰ ਤੂੰ ਆਖਿਆ ਨਹੀਂ ਕਿ ਸੁੱਖ ਨੂੰ ਮੈਨੂੰ ਕਰਾ ਰਿਸ਼ਤਾ ਮੇਰਾ ਕੋਈ?
ਉਹ ਮੈਂ ਤਾਂ ਹੁਣ ਵੀ ਲੜਦਾ ਆਇਆ ਉਹਦੇ ਨਾਲ।
ਹਾਂ।
ਆਂਦੀ ਮੇਰੇ ਨਿਆਣੇ ਨੂੰ ਡਾਈਪਰ ਚੇਂਜ ਕਰਿਆ ਕਰ ਤੂੰ।
ਵੇਖ ਸ਼ਦੈਣ ਕੁੜੀ ਵੇਖ ਗੱਲਾਂ ਕਰਦੀ ਜੇਠ ਨੂੰ।
ਡਾਈਪਰ ਚੇਂਜ ਕਰਿਆ ਕਰ ਮੇਰੇ ਨਿਆਣੇ, ਮੈਂ ਕਿਹਾ ਤੇਰਾ ਮੈਂ ਨੰਬਰ
ਜੇ ਸਭ ਕਾਹੇ ਵਾਲਾ, ਪੈਲੀ ਬੰਨੇ ਵਾਲਾ, ਕਿਤੇ ਹੋਰ ਨਾ ਪੰਗੇ 'ਚ ਪੈ ਜੀਂ।
ਗੱਲ ਸੁਣ, ਤੇਰੇ ਕਿਹੜੀ ਚੀਜ਼ ਨਹੀਂ ਹੈਗੀ ਤੇਰੇ ਕੋਲ? ਪੈਲੀ ਬੰਨਾ ਤੇਰੇ ਕੋਲ, ਘਰ ਦਾ ਅੱਧ ਦਾ ਮਾਲਕ ਤੂੰ, ਬੰਬੀ ਦਾ ਮਾਲਕ ਤੂੰ ਅੱਧੀ ਦਾ।
ਉਹ ਚਾਚਾ, ਮੈਨੂੰ ਤੇ ਯਾਦ ਆ, ਜੇ ਕੋਈ ਰਿਸ਼ਤਾ ਆਉਂਦਾ ਨਾ, ਇਹ ਦੋਵੇਂ ਜੀ ਨਹੀਂ ਮੈਨੂੰ ਹੋਣ ਦਿੰਦੇ।
ਆ ਜਾ ਸਾਡੇ ਵੱਲ ਹੀ ਆ ਜਾ। ਅਸੀਂ ਤੈਨੂੰ ਪੁੱਤ ਬਣਾ ਲਈਏ ਤੇ ਅਸੀਂ ਤੇਰਾ ਵਿਆਹ ਕਰ ਦਿੰਦੇ ਆ।
ਤੈਨੂੰ ਮੈਂ ਜਿਹੜੀ
ਤੂੰ ਵੀ ਚਾਚੀ ਗੱਲਾਂ ਵਾਲੀ ਆ।
ਲੈ।
ਤੈਨੂੰ ਮੈਂ ਜਿਹੜੀ ਗੱਲ ਦੱਸੀ ਨਾ, ਉਹ ਹੋਈ?
ਕਿਹੜੀ?
ਉਹ ਚੱਲ ਕਈ ਤਾਂ ਕੋਈ ਨਹੀਂ।
ਆਹੋ, ਆਹੋ, ਨਹੀਂ, ਨਹੀਂ, ਹੋਈ, ਹੋਈ, ਮੈਨੂੰ ਚੇਤਾ ਆ ਗਿਆ।
ਜੇ ਤੂੰ ਮੈਨੂੰ ਰਿਸ਼ਤਾ ਕਰਾ ਦੇ ਨਾ, ਮੈਂ ਪੱਕਾ ਹੀ ਤੇਰੇ ਵੱਲ ਹੀ ਆਣ ਕੇ ਰਹਿਣਾ।
ਚੱਲ ਠੀਕ ਆ, ਰਿਸ਼ਤਾ ਕਰਾ ਦਾਂਗੇ।
ਤੂੰ ਏਦਾਂ ਕਰ, ਮਾਰ ਕਿਸੇ ਨੂੰ ਪੇਕਿਆਂ ਨੂੰ ਫੋਨ ਫਾਨ ਕੇ, ਆਪਣੀ ਭੈਣ ਭੂਣ ਨੂੰ ਮਾਰ ਫੋਨ ਕਿਤੇ ਹੈਗਾ ਤੇ।
ਉਦਾਂ ਮੈਂ ਨਾ ਚਤਰੋ ਨਾਲ ਗੱਲ ਕੀਤੀ ਸੀ। ਅੱਛਾ। ਤੇ ਚਤਰੋ ਦੇ ਢਿੱਡ 'ਚ ਗੱਲ ਨਹੀਂ ਰਹਿੰਦੀ।
ਅੱਛਾ।
ਉਹਨੇ ਸੁੱਖ ਦੇ ਕੰਨ 'ਚ ਫੂਕ ਮਾਰਤੀ, ਮੈਂ ਡਈ ਸੀ ਲੜਨ।
ਅੱਛਾ।
ਉਹਨੂੰ ਮੈਂ ਕਿਹਾ ਤੈਨੂੰ ਵਾਲੀਆਂ ਪਾਊਂ ਤੇ ਨਾਲ ਮੈਂ ਰੁਪਈਏ 50,000 ਦੇ ਦੂੰਗਾ ਜੇ ਸਹੀ ਸਲਾਮਤ ਚੜਾ ਦੇ ਰਿਸ਼ਤਾ ਮੇਰਾ ਸਿਰੇ ਤੇ।
ਉਹ ਗੱਲ ਸੁਣ।
ਇੰਨੇ ਪੈਸੇ ਨਾ ਝਾੜੀ ਜਾ, ਰਿਸ਼ਤਾ ਤੈਨੂੰ ਅਸੀਂ ਕਰਾਵਾਂਗੇ।
ਕਰਾ ਦੇਣਾ ਜਾਂ ਧਰਮੀ ਗੱਲ, ਤੇਰੇ ਦੋਵਾਂ ਹੱਥਾਂ ਸੋਨੇ ਦੀਆਂ ਚੂੜੀਆਂ।
ਪੁੱਤ, ਤੂੰ ਸਾਡਾ ਪੁੱਤ ਵਾ, ਅਸੀਂ ਤੇਰੇ ਕੋਲ ਰਿਸ਼ਵਤ ਥੋੜੀ ਲੈਣੀ ਆ।
ਨਹੀਂ, ਨਾ, ਖੁਸ਼ੀ ਨਾਲ ਲੈਣੀ ਆ।
ਨਹੀਂ, ਨਹੀਂ, ਇੱਕ ਗੱਲ ਹੋਰ ਸੁਣੋ, ਹੁਣ ਆਪਣੇ ਕੋਲ ਪੈਸੇ ਚਾਰ ਆਏ ਮੁੰਡੇ ਦੇ, ਹੁਣ ਤੁਰਿਆ ਫਿਰਦਾ ਨਾ ਬਾਹਰ ਅੰਦਰ, ਤੈਨੂੰ ਸਾਰਾ ਪਤਾ ਦੇਸ਼ ਦੁਨੀਆ ਕਿੱਥੇ ਵੱਸਦੀ ਆ।
ਆਹੋ।
ਤੇ ਹੁਣ ਨਾ ਕੋਈ ਗਹਿਣੇ ਦਵੇ ਪੈਲੀ, ਕੋਈ ਠੇਕੇ ਤੇ ਦਵੇ, ਕੋਈ ਬੈ ਕਿੱਦਾਂ ਦਾ ਵੀ ਕੋਈ ਬੰਦਾ ਤੈਨੂੰ ਟੱਕਰੇ।
ਆਹੋ।
ਤੇ ਸਾਡੀ ਦੱਸ ਪਾ ਦੀਂ।
ਉਤਰਾ ਇੱਕ ਗੱਲ ਹੈਗੀ ਆ, ਮੈਨੂੰ ਇੱਕ ਇਹ ਗੱਲ ਦੱਸ ਵੀ ਜਿਹੜੀ ਫਸਲ ਵਾ, ਤੁਸੀਂ ਦੋਵੇਂ ਬਰਾਬਰ ਹਿੱਸਾ ਦਿੱਤਾ ਤੈਨੂੰ ਕਿ ਜਾਂ ਉਹ ਆਪ ਵੱਧ ਰੱਖਦਾ ਵਾ?
ਉਹ ਚਾਚਾ, ਮੈਂ ਪੈਸੇ ਫਾਹੇ ਦੇਣੇ ਆ। ਉਹ ਜਦੋਂ ਮੈਨੂੰ 2-4 ਹਜ਼ਾਰ ਦੀ ਲੋੜ ਹੋਵੇ, ਮੈਂ ਉਹਨੂੰ ਸਿੱਧਾ ਕਹਿਣਾ ਪੈਸੇ ਲਿਆ ਵੀ।
ਆਹੋ।
ਉਹ ਮੇਰੇ ਹੱਥ ਤੇ ਰੱਖ ਦਿੰਦਾ ਵਾ।
ਇਹਨੇ ਰਹਿਣਾ ਹੀ ਕਮਲੇ ਦਾ ਕਮਲਾ ਸਾਰੀ ਉਮਰ, ਤਾਈਓ ਤੇ ਇਹ ਵਿਆਹਿਆ ਹੀ ਨਹੀਂ ਗਿਆ।
ਉਹ ਚਾਚਾ, ਨਾ ਮੇਰਾ ਰੰਨ, ਨਾ ਮੇਰਾ ਕੰਨ, ਮੈਂ ਪੈਸੇ ਕਿਹਨੂੰ ਦੇਣੇ?
ਦੱਸ।
ਭਰਾਵਾ, ਰੰਨ ਕੰਨ ਨੂੰ ਤਾਂ ਤੂੰ ਰੋਣ ਡਿਆ ਵਾ, ਤੇ ਜੇ ਹੋਊਗਾ ਤੇਰੇ ਕੋਲ ਕੁਛ ਤੇ ਰੰਨ ਆਊਗੀ।
ਦਵਿੰਦਰ, ਜਿੱਦਣ ਇਹ ਵਿਆਹਿਆ ਗਿਆ, ਉਹਨਾਂ ਨੇ ਉਸੇ ਵੇਲੇ ਇਹਨਾਂ ਨੂੰ ਕੱਢ ਕੇ ਉਹ ਮਾਰਨਾ ਬਾਹਰ।
ਆਪਣਾ ਹਿੱਸਾ ਪੂਰਾ ਲਿਆ ਕਰ।
ਕੋਲ ਪੈਸੇ ਹੋਣਗੇ ਤੇਰੇ ਤੇ ਕੋਈ ਆਪਣਾ ਸਾਂਭ ਲੇਗਾ।
ਤੇਰਾ
ਚਾਚਾ, ਅੱਧ ਤੇ ਮੇਰਾ, ਅੱਧ ਦਾ ਮੈਂ ਮਾਲਕ ਆ, ਪੈਲੀ ਅੱਧੀ ਮੇਰੇ ਨਾਮ ਆ।
ਏਦਾਂ ਮੈਨੂੰ ਕਿੱਦਾਂ ਕੱਢ ਦੂਗਾ ਇਹ?
ਪੈਲੀ ਤੇਰੇ ਭਾਵੇਂ ਨਾਂ ਹੀ ਆ, ਪੈਸਾ ਵੀ ਆਪਣਾ ਅੱਧਾ ਰੱਖ ਤੇ ਤੇਰੇ ਮਗਰ ਮਗਰ ਫਿਰਨਗੇ, ਆਪੇ ਤੇਰੇ ਰਿਸ਼ਤੇ ਬਾਰੇ ਗੱਲ ਕਰਨਗੇ।
ਦਵਿੰਦਰ, ਉਹ ਨਿਚੋੜ ਨਿਚੋੜ ਕੇ ਇਹਨੂੰ ਏਦਾਂ ਹੀ ਖਾਈ ਜਾਣ ਡਏ।
ਚੱਲ ਚਾਚੀ, ਗੱਲ ਤੇ ਤੇਰੀ ਵੀ ਠੀਕ ਆ, ਫਸਲ ਤੇ ਮੈਂ ਰੱਖੂੰ ਅੱਧੀ ਫਿਰ।
ਆਪਣਾ ਅੱਧ ਰੱਖੀਂ। ਚੁੱਪ ਕਰੋ ਹੁਣ, ਸੁਣ ਨਾ ਲੈਣ, ਬਹੁਤੀਆਂ ਗੱਲਾਂ ਨਾ ਕਰੀ।
ਨਹੀਂ ਚਾਚੀ, ਮੈਂ ਡਰਦਾ ਉਹਨਾਂ ਕੋਲੋਂ ਕਿਤੇ।
ਉਹ ਡਰ, ਉਹ ਸਹੀ ਏ ਗੱਲ ਕਰ ਭਰਾਵਾ, ਸਾਡੇ ਤੈਨੂੰ ਪਤਾ ਹੀ ਆ ਸੁੱਖ ਦਾ, ਉਹ ਗਲ ਪਈ ਲੱਥਣੀ ਨਹੀਂ ਸਾਡੇ ਉਹ।
ਮੁੜ ਕੇ ਉਹਨੇ ਆਪਣੇ ਆਪ ਆਖਣਾ, ਸਾਡੇ ਮਰ ਗਏ ਤੇ ਇਹ ਉਂਤਰੇ ਜੀਂਦੇ ਤੁਰੇ ਫਿਰਦੇ ਨੇ, ਸਾਨੂੰ ਵੀ ਮੁੜ ਕੇ ਮਾਰ ਕੇ ਸਾਹ ਲੈਣਾ।
ਤੂੰ ਚਾਚੀ ਉਹਦੀ ਨਾ ਪਰਵਾਹ ਕਰ।
ਭਰਾਵਾ, ਡਰ ਲੱਗਦਾ ਵਾ।
ਤੂੰ ਆਪਣੇ ਪੇਕਿਆਂ ਤੋਂ ਕੋਈ ਛੱਡੀ ਛਡਾਈ ਦਾ ਹੀ ਕਰਾ ਦੇਗਾ।
ਉਹ ਹੋ ਜੂਗਾ।
ਨਹੀਂ, ਛੱਡੀ ਛਡਾਈ ਦਾ ਕਿਉਂ ਕਰਾਉਣਾ ਵਾ? ਕੋਈ ਨਹੀਂ, ਏਦਾਂ ਤੇਰੇ ਵਰਗੀਆਂ ਵੀ ਕਈ ਕੁੜੀਆਂ ਹੈਗੀਆਂ ਵਾ, ਚਲੋ ਉਮਰੋਂ ਟੱਪ ਗਈਆਂ ਵਾ, ਵੀ ਪਹਿਲਾਂ ਉਹਨਾਂ ਦਾ ਮਨ ਹੁੰਦਾ ਵੀ ਆਪਣੇ ਭੈਣ ਭਰਾ ਵਿਆਹੀਏ ਤੇ ਅਸੀਂ ਮਗਰੋਂ ਕਰਾਉਣਾ ਵਾ।
ਅੱਛਾ।
ਏਦਾਂ ਦੀ ਕੋਈ ਗੱਲ ਨਹੀਂ, ਕੁੜੀਆਂ ਦੋ ਕੁ ਹੈਗੀਆਂ ਵਾ, ਅਸੀਂ ਕਰਦੇ ਆ ਪਤਾ, ਤੱਕ ਰੱਖਦੇ ਆ।
ਪਰ ਇਹ ਨਾ ਹੋਵੇ
ਕਰਾ ਦੇਣੀ ਹੁਣ।
ਆਹੋ, ਕਰਾਵਾਂਗੇ ਕਿ।
ਇੱਕ ਮਿੰਟ ਹੋ ਰਹੀ ਹੋ, ਇਹ ਨਾ ਹੋਵੇ ਰਾਤ ਨੂੰ ਘੁੱਟ ਕੁ ਪੀ ਕੇ ਤੇ ਮੁੜ ਕੇ ਮੁੱਛਾਂ ਨੂੰ ਕਵੇਂ ਤਾਂ ਜੱਟ ਸਵੇਰੇ ਵਿਆਹ ਦੇਣਾ ਚਾਚੀ ਨੇ, ਏਦਾਂ ਨਾ ਕਹਿ
ਜੇ ਕਰਾ ਦੇ, ਮੈਂ ਧਰਮਾਂ ਦੀ ਘੁੱਟ ਰਾਤ ਨੂੰ ਪੀਣਾ ਨਾ ਛਿੱਟ, ਮੈਂ ਉਹ ਵੀ ਛੱਡ ਦੂੰ।
ਹੁਣ ਕਿੱਥੇ ਪੀਂਦਾ
ਉਹ ਛੱਡ ਤੇ ਦੇਂਗਾ ਕਿਤੇ, ਮੈਂ ਕਿਹਾ ਕਿਤੇ ਕਰ ਨਾ ਦਵੀਂ ਗੱਲ, ਪੀਤੀ।
ਨਹੀਂ, ਨਹੀਂ, ਮੈਂ
ਨਿਕਲ ਜਾਂਦੀ।
ਨਹੀਂ, ਨਹੀਂ, ਹੁਣ ਨਹੀਂ ਪੀਂਦਾ, ਹੁਣ ਨਹੀਂ ਪੀਂਦਾ।
ਚੱਲ ਚਾਚੀ, ਫਿਰ ਰੱਖੀਂ ਧਿਆਨ।
ਕੋਈ ਨਹੀਂ, ਰੱਖਾਂ।
ਤੇ ਮੈਂ ਆਉਣਾ ਮਾੜਾ ਜਿਹਾ।
ਚੱਲ ਕੋਈ ਨਹੀਂ ਹੋਇਆ।
ਜਾਇਆ, ਜਾਇਆ, ਕੋਈ ਨਹੀਂ। ਇਹਨੇ ਆ ਜਾਣਾ ਈ ਪੱਤੇ ਸਾਡੇ ਚ ਹੁਣ।
ਪੱਤੇ ਪੱਤੇ ਚ ਆਇਆ ਆਇਆ, ਉਹ ਪੂਰਾ ਕਵਰ ਕਰ ਗਿਆ ਵੀ ਮੈਨੂੰ ਵੀ ਸਮਝ ਲਓ ਰਿਸ਼ਤਾ ਹੋਇਆ ਤਾਂ ਕੋਈ ਨਹੀਂ।
ਜਾ ਵੇਖ ਲਈ, ਆ ਜਾਣਾ ਈ।
ਜੇ ਸਾਡੇ ਪੱਤੇ ਚ ਆ ਵੀ ਜਾਵੇ ਨਾ ਤੇ ਰਿਸ਼ਤਾ ਕੋਈ ਨਹੀਂ, ਵੇਖ ਲੈਨੇ ਆਪਾਂ।
ਤੇ ਫੇਰ ਅਸੀਂ ਲਾਂਭੇ ਪੈਲੀ ਫਾਹੇ ਦੇਣੀ ਆ, ਇਹਦੇ ਵਾਲੀ ਮਿਲ ਜੂਗੀ ਤੇ ਇਹੋ ਲੈ ਲਾਂਗੇ।
ਤੁਸੀਂ ਤੇ ਫਿਰ ਗੱਲ ਹੀ ਨਹੀਂ ਸਮਝੀ।
ਹਾਂ।
ਮੈਂ ਸਿੱਧਾ ਉਹਨੂੰ ਥੋੜਾ ਕਹਿ ਸਕਦੀ ਆ। ਹੁਣ ਮੈਂ ਗੱਲ 'ਚ ਗੱਲ ਪਾ ਕੇ ਆਖਿਆ ਵੀ ਕਿਉਂ ਪਤਾ ਕਰੇ।
ਮੈਂ ਵੀ ਤੈਨੂੰ ਇਹੋ ਆਖਣਾ ਵੀ ਫੇਰ ਅਸੀਂ ਬਾਹਰ ਪੈਲੀ ਫਾਹੇ ਦੇਣੀ ਆ।
ਆਹੋ।
ਅਸੀਂ ਉਹ ਮੈਨੂੰ ਪਤਾ ਤੂੰ ਗੱਲ 'ਚ ਗੱਲ ਪਾ ਕੇ ਫੇਰ ਹੀ ਗੱਲ ਉਹਨਾਂ ਕਰਨੀ। ਹਾਂ, ਚੱਲ ਕੋਈ ਨਹੀਂ, ਆਪੇ ਸਹੀ ਸਹੀ ਕੰਮ
ਹੋ ਜਾਣਾ ਸਾਰਾ ਕੁਝ, ਕੋਈ ਗੱਲ ਨਹੀਂ। ਇਹਨੇ ਬਾਹਰ ਵੀ ਲੋਕਾਂ ਨੂੰ ਦੇਣੀ ਆ ਤੇ ਲੋਕਾਂ ਨੇ ਬਾਹਰ ਵੀ ਪੈਸੇ ਵੱਟਣੇ ਆ, ਤੇ ਜੇ ਘਰ 'ਚ ਦੇ ਦੂਗਾ ਤੇ ਫੇਰ ਕੀ ਆ?
ਹਾਂ, ਚਲੋ।
ਆਪਾਂ ਕਿਹੜਾ ਉਹਦਾ ਧੋਖਾ ਕਰਨਾ, ਅਸੀਂ ਪੈਸੇ ਦੇ ਕੇ ਲੈਣੀ ਆ।
ਆਹੋ, ਨਹੀਂ ਨਹੀਂ, ਧੋਖਾ ਥੋੜਾ, ਅਸੀਂ ਪੈਸੇ ਦੇਣੇ ਆ।
ਆਹੋ, ਪੈਸੇ ਦੇ ਕੇ ਲੈਣੀ ਆ, ਇਹੋ ਵੀ ਚੱਲ ਸਾਡੀ ਗੱਲ ਆ ਗਈ।
ਜਾਇਦਾਦ ਘਰੇ ਹੀ ਰਹਿ ਜੂ।
ਇਹ ਹੋ ਸਕਦਾ ਵਾ ਵੀ ਲੋਕਾਂ ਨਾਲੋਂ ਰੇਟ ਥੋੜਾ ਘੱਟ ਦੇ ਦਾਂਗੇ।
ਆਹ, ਚੱਲ ਕੋਈ ਨੀ।
ਚਲੋ ਫਿਰ ਮੈਂ ਕਰਨਾ ਹੁਣ ਘਰ ਦਾ ਕੰਮ।
ਕਰ ਲਾ, ਕਰ ਲਾ, ਮੈਂ ਵੀ ਮਾਰਵਾਂ ਚੱਕਰ ਬਾਹਰ।
ਉਹ ਕਿੰਨੀ ਸੋਹਣੀ ਹੋਵੇ। ਕਿਤੇ ਇਹਦਾ ਰਿਸ਼ਤਾ ਹੋ ਜੇ ਨਾ, ਤਾਂ ਮੈਂ ਨਜ਼ਾਰਾ ਹੀ ਆ ਜੇ ਲੈ। ਬਾਕੀ ਤੇ ਐਵੇਂ ਹੀ ਆ। ਓ ਤੇਰੀ!
ਲੈ, ਅੱਛਾ।
ਫੋਨ ਫੜਾ ਮੇਰਾ ਇੱਧਰ।
ਮੈਂ ਅੱਗੇ ਆਖਾਂ ਵੀ ਆਹ ਕੰਮ ਦੱਸਦਾ ਮੈਂ ਹੁਣ ਤੇਰੀ ਭਾਬੀ ਨੂੰ, ਹੋਰ ਕਿਹਨੂੰ?
ਦੱਸਦਾ। ਤੇ ਭਾਬੀ
ਨਾਲੇ ਦੱਸਦਾ ਚਾਚੇ ਹੋਣਾਂ ਨੂੰ ਵੀ ਬੁੜੀਆਂ ਦੀਆਂ ਫੋਟੋਆਂ ਵੇਂਹਦਾ ਰਹਿੰਦਾ ਵਿਹਲਾ ਬਹਿ ਕੇ।
ਆਪ ਤੁਸੀਂ ਰਿਸ਼ਤਾ ਕਿਸੇ ਨੂੰ ਕਰਾਉਂਦੇ ਨਹੀਂ, ਆਪ ਬੁੜੀਆਂ ਲੈ ਕੇ ਅੰਦਰ ਵੜ ਜਾਂਦੇ।
ਖੁਰਲੀ ਵੱਲ ਵੀ ਵੇਖ ਲਾ, ਉਹ ਪੱਠਿਆਂ ਅੱਗੇ ਵੇਖ, ਉਧਰ ਵੇਖ, ਟੋਕੇ ਅੱਗੇ ਗੋਡੇ ਗੋਡੇ ਘਾਹ ਉੱਗਿਆ ਵਾ, ਵੀ ਉੱਥੋਂ ਰੁੱਗ, ਉੱਥੋਂ ਆਪਣੀ ਪਰਲੀ ਕਮਾਦ ਦੀ ਵੱਟ ਤੋਂ ਹੀ ਵੱਢ ਲਿਆ ਕਰ ਢੇਰੀ।
ਆਹ ਮੇਰੇ ਨਿਆਣੇ ਰੋਂਦੇ ਆ ਨਾ, ਉਹਨਾਂ ਦੁੱਧ ਵੀ ਮੰਗਣਾ ਮੇਰੇ ਕੋਲੋਂ।
ਤੇ ਰਾਤ ਨੂੰ ਤੇ ਏਡੇ ਏਡੇ ਤੋਸੇ ਤੂੰ ਹੀ ਖਾਣੇ ਆ।
ਤੇ ਖਾਣੇ ਨਹੀਂ ਅਹਿਸਾਨ ਕਰਨਾ, ਰੁਪਈਏ ਵੀ ਸਾਰੇ ਜੇਬ 'ਚ ਤੂੰ ਹੀ ਰੱਖਦਾ।
ਹਾਂ, ਗਲਾਸ ਭਰ ਕੇ ਵੀ ਤੂੰ ਹੀ ਪੀਣਾ ਦੁੱਧ ਦਾ ਵੱਡਾ, ਬਾਅਦ ਚ ਮੰਗਦਾ।
ਟੌਰ ਨਾ, ਮੁੱਛ ਜੱਟ ਦੀ ਖੜੀ ਰਹਿਣੀ ਆ।
ਉਹ ਖੜੀ ਰਵੇ, ਮੈਨੂੰ ਪਤਾ, ਖੜੀ ਰੱਖੀਂ।
ਆਹੋ।
ਪਰ ਢੇਰੀ ਪੱਠੇ ਵੱਢ ਲਿਆ ਕਰ, ਮੁੱਛ ਤੇ ਥੋੜੀ ਪੱਠੇ ਪੱਠੇ ਹੱਥਾਂ ਨਾਲ ਵੱਢਣੇ ਆ।
ਭਾਊ, ਜਿੰਨਾ ਚਿਰ ਮੇਰਾ ਵਿਆਹ ਨਹੀਂ ਹੁੰਦਾ, ਹਾਂ, ਮੇਰਾ ਡੋਲਾ ਨਹੀਂ ਹੁੰਦਾ, ਮੈਂ ਨਹੀਂ ਉਹ ਕੰਮ ਕਰਨਾ ਕੋਈ ਵੀ। ਠੀਕ ਆ ਨਾ? ਅੱਗੇ ਵੀ ਤੁਹਾਨੂੰ ਮੈਂ 100 ਵਾਰੀ ਕਹਿ ਚੁੱਕਾ ਤੇ ਭਾਵੇਂ ਮੇਰੇ ਕੋਲ 1000 ਵਾਰੀ ਖਵਾ ਲਓ। ਡੋਲਾ ਲਿਆ ਦਿਓ ਤੇ ਕੰਮ ਕਰਵਾ ਲਓ।
ਵਿਆਹ ਤੇਰਾ ਹੋ ਜਾਣਾ ਵਾ, ਤੂੰ ਹੌਸਲਾ ਨਾ ਛੱਡ, ਵਸਮਾ ਲਾਉਣੋਂ ਨਾ ਹਟੀਂ।
ਬੱਲੇ ਤੇਰੇ।
ਹੋਰ ਕੀ ਦੱਸ।
ਆ ਟਿੱਡੀਆਂ ਦੇ ਵਿੱਚ ਕਾਮ ਹੋਇਆ।
40 ਸਾਲ ਉਮਰ ਪੇ ਹੋ ਗਈ ਆ, ਅੱਧੀਆਂ ਲੱਤਾਂ ਕੀ ਉਹ ਕਹਿੰਦੇ ਹੁੰਦੇ ਸਿਆਣੇ ਵੀ ਮੜ੍ਹੀਆਂ ਦੇ ਵਿੱਚ ਆ, ਤੇ ਹੁਣ ਤੂੰ ਗੱਲਾਂ ਕਰਦਾ ਵਿਆਹ ਦੀਆਂ।
ਉਹ ਬੇੜਾ ਗਰਕ ਤੂੰ ਮੇਰਾ ਕੀਤਾ।
ਹਾਂ।
ਜਦੋਂ ਕਿਤੇ ਮੇਰਾ ਰਿਸ਼ਤਾ ਹੁੰਦਾ, ਉਹ ਆਪਣਾ ਟਿੰਡ ਚ ਕਾਨਾ ਫਸਾ ਲੈਣਾ।
ਹਾਂ।
ਉਹ ਤੇਰੀ ਤੇ ਉਹ ਗੱਲ, ਨਾ ਖੇਡਣਾ ਨਾ ਖੇਡਣ ਦੇਣਾ। ਚੰਗੀ ਭਲੀ ਕੁੜੀ ਦਾ ਰਿਸ਼ਤਾ ਆਇਆ, ਇਹ ਮੈਨੂੰ ਪਛਾਣਦਾ, ਮੈਨੂੰ ਕਰਾ ਲੈਣ ਦੇ। ਮੁੜ ਕੇ ਕੰਜਰਾ ਨਾ ਆਪ ਕੀਤਾ, ਨਾ ਮੇਰਾ ਹੀ ਹੋਣ ਦਿੱਤਾ ਤੂੰ ਉੱਥੇ।
ਉਹ ਚੱਲ ਹੋ ਜਾਊਗਾ ਹੁਣ, ਕੋਈ ਲਿਆ ਦਾਂਗੇ ਛੱਡੀ ਛਡਾਈ, ਤੇ ਆ ਪੱਠੇ ਦੱਥੇ ਵੱਲ ਵੇਖ ਲੈ ਜਾ।
ਮੈਨੂੰ ਨਹੀਂ ਤੁਹਾਡੀ ਲੋੜ, ਮੈਨੂੰ ਹੋ ਗਈ ਹਾਂ ਕਿਤੇ।
ਉਹ ਮੈਂ ਨਾ ਆ ਵੇਖ, ਇੱਧਰ ਵੇਖ, ਆ ਖਿੱਚਿਆ ਸੀਗਾ ਗੋਹਾ ਤੇ ਇਹਨੂੰ ਚੁੱਕ ਕੇ ਤੇ ਉਹ ਸੁੱਟਿਆ ਬਾਹਰ ਪਥਕਣ ਤੇ।
ਉਹ ਜਿਹੜੀ ਅੰਦਰ ਭਾਲੀ ਆ ਨਾ, ਜਿਹੜੀ ਸੁਰਖੀ ਲਾ ਕੇ ਬੈਠੀ ਆ, ਸਟਾ ਲਾ ਉਹਦੇ ਕੋਲ, ਜੱਟ ਤੇ ਚੱਲਿਆ ਈ।
ਅੱਛਾ। ਉਹਨੇ ਕੋਈ ਲੰਗਰ ਪਾਣੀ ਨਹੀਂ ਕਰਨਾ? ਇੱਧਰ ਆ, ਗੱਲ ਸੁਣ।
ਓ ਭਾਊ, ਮੈਨੂੰ ਹਾਂ ਹੋ ਗਈ ਆ ਆਪਣੀਆਂ ਢੋਲਾਂ।
ਓ ਹਾਂ ਕਾਹਦੀ ਹੋ ਗਈ? ਤੂੰ ਸਾਣ ਤੇ ਚੜ੍ਹ ਗਿਆ ਵਾਂ, ਕੰਮ ਕਰ।
ਪਰੇ ਹੋ, ਫੋਨ ਫੜਾ ਮੇਰਾ। ਫੋਨ ਫੜਾ।
ਨਹੀਂ ਮਿਲਣਾ ਮੁਲਣਾ। ਫੋਨ ਦੇ ਤੇਰਾ ਇੱਥੇ। ਅੱਛਾ, ਅੱਛਾ।
ਦੇ ਦੀ।
ਹਾਂ, ਮਾਰ ਹਾਂ ਭਲਾ।
ਮੈਂ ਮਾਰ ਵੀ ਦੇਣੀ।
ਮਾਰ ਹਾਂ ਭਲਾ। ਮਾਰੂੰ ਤੂੰ ਇੱਟ ਲੈ। ਫੋਨ ਫੜਾ।
ਜਨੌਰ ਜਿਹਾ, ਹੱਥ ਗੰਦੇ ਕਰਤੇ ਈ।
ਅੱਛਾ।
ਸੁੱਟ ਲਈ ਟਾਈਮ ਨਾਲ ਹੀ।
ਸਾਹਿਬ ਹੋਣਾਂ ਦੀ ਆਕੜ ਹੀ ਬੜੀ ਆ ਤੇ ਗੱਲ ਕਾਹਦੀ ਕਰਨੀ ਇਹਦੇ ਨਾਲ ਦੱਸ? ਇਹ ਤੇ ਪੈਂਦਾ ਲੜਨ, ਵਾ ਮਾਰਦਾ ਸੋਟੇ ਹਵਾ 'ਚ ਵੀ ਆ ਅੱਗੇ ਕੋਈ ਖਾ ਸਿਰ 'ਚ ਖਾਓ ਆਣ ਕੇ ਕੋਈ। ਆ ਵੀ ਮੇਰੇ ਪੱਲੇ ਪਾ ਤਾ ਹੁਣ ਕੇ।